ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ ਤੇ ਹਮੇਸ਼ਾ ਇਦਾਂ ਹੀ ਹੱਸਦੇ ਤੇ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਰਹੋ।
ਵਸਦੇ ਰਹੋ
ਤੇ ਵੀਰੋ ਭੈਣੋ, ਆਪਾਂ ਦੇਖਣ ਜਾ ਰਹੇ ਹਾਂ ਜੀ ਕਾਮੇਡੀ ਬੁਆਏ ਦੀ ਵੀਡੀਓ, ਰੱਜ ਕੇ ਕਰਦਾ ਹੈ ਜੀ ਜ਼ਲੀਲ। ਤੇ ਵੇਖਦੇ ਹਾਂ ਜੀ ਅੱਜ ਕਿਹਦੇ ਨੰਬਰ ਆਉਣ ਵਾਲਾ, ਕਿਹਦੀ ਰੱਜ ਕੇ ਬਿਸਤੀ ਹੋਣ ਵਾਲੀ ਹੈ। ਪਹਿਲੇ ਵੀਡੀਓ ਵੇਖ ਲੈਂਦੇ ਆ, ਬਾਕੀ ਗੱਲਾਂ ਫੇਰ ਕਰਦੇ ਆ। ਵੀਡੀਓ ਅੱਛਾ ਹੀ ਲੱਗਿਆ ਕਰੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵੇਖ ਲਈਏ ਜੀ ਵੀਡੀਓ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ।
ਵਧੀਆ ਜੀ, ਵਧੀਆ।
ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਲੱਖ ਤੋਂ ਜ਼ਿਆਦਾ ਵਿਊਜ਼ ਆ ਗਏ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਸੇ ਲਈ ਆਪਾਂ ਹੁਣ ਦੁਬਾਰਾ ਨਵੀਂ ਵੀਡੀਓ ਲੈ ਕੇ ਆਏ ਆ। ਹੁਣ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
तो आओ यार, शुरू करते हैं।
ਟਿੱਕਾ ਪਿਆ ਮੱਥੇ ਦੇ ਵਿਚਾਲੇ ਸੋਹਣਿਆ, ਚਿੱਟੇ ਚਿੱਟੇ ਦਿਨ ਚੜ੍ਹੇ ਬਾਹਾਂ ਵਰਗੇ, ਖਾਲੀ ਹੱਥ ਜਮਾਂ ਸੁੰਨੇ ਰਾਹਾਂ ਵਰਗੇ।
ਓਏ ਕਿਹਨੂੰ ਦੇਖ ਲਓ, ਜਿਹਨੂੰ ਗਲਤ ਬੋਲੀਏ ਫਿਰ ਲੋਕੀ ਕਹਿੰਦੇ ਆ ਗਲਤ ਕਿਉਂ ਬੋਲਦੇ ਹੋ। ਓ ਯਾਰ ਇਹਨੂੰ ਪਤਾ ਜੇ ਪਾਰਲਰ ਜਾਊਂਗੀ ਤਾਂ ਲੋਕੀ ਮੈਨੂੰ ਗਾਲਾਂ ਕੱਢਣਗੇ, ਇਹ ਫਿਰ ਵੀ ਨਹੀਂ ਹਟਦੀ, ਦੂਜੇ ਦਿਨ ਉਹ ਪਾਰਲਰ ਤੁਰੀ ਰਹਿੰਦੀ ਆ। ਉੱਤੋਂ ਪਾਰਲਰ ਵਾਲੇ ਵੀ ਸਾਲੇ ਇੰਨੇ ਬੇਸ਼ਰਮ ਆ ਨਾ, ਉਹ ਵਿਚਾਰੀ ਦੇ ਮੂੰਹ ਤੇ ਚਿੱਟਾ ਰੰਗ ਮਾਰਤਾ, ਉਹ ਸਾਲੇ ਬਾਹਾਂ ਤੇ ਮਾਰ ਦਿੰਦੇ, ਬਾਹਾਂ ਤੋਂ ਉਹਨੂੰ ਅਫਰੀਕਨ ਬਣਾ ਰੱਖਿਆ ਤੇ ਮੂੰਹ ਤੋਂ ਅਮਰੀਕਨ।
ਅਮਰੀਕਨ।
ਉਹ ਯਾਰ ਜੇ ਨਾ ਮੈਂ ਕੁਝ ਗਲਤ ਬੋਲਾਂ ਨਾ ਤਾਂ ਲੋਕੀ ਕਹਿੰਦੇ ਤੁਸੀਂ ਗਲਤ ਕਿਉਂ ਬੋਲਦੇ ਹੋ। ਆਹ ਵੇਖੋ, ਆਹ ਫੋਟੋ 'ਚ ਦੇਖੋ, ਪਿੱਛੋਂ ਐਵੇਂ ਲੱਗਦਾ ਪਿਆ ਜਿਵੇਂ ਇਹਨੂੰ ਭੂਤ ਨੇ ਜੱਫੀ ਪਾ ਰੱਖੀ ਹੁੰਦੀ ਹੈ।
ਵੈਸੇ ਲੱਗਣ
ਯਾਰ ਨਾ, ਮੈਂ ਹੁਣ ਕੁਝ ਬੋਲਣਾ ਹੀ ਨਹੀਂ ਚਾਹੁੰਦਾ। ਆ ਮੈਂ ਤੁਹਾਨੂੰ ਕਮੈਂਟ ਪੜ੍ਹ ਕੇ ਸੁਣਾ ਦਿੰਦਾ।
ਹਾਂਜੀ।
ਸਾਰੇ ਕੰਮ ਦੀ ਭੈਣ ਕੱਢਤੀ, ਹੱਥਾਂ ਤੇ ਵੀ ਕੋਈ ਪੇਂਟ ਮਾਰ ਦਵੋ।
ਸਾਰੇ ਕੰਮ ਦੀ
ਮੂੰਹ ਅਮਰੀਕਨ, ਬਾਹਾਂ ਅਫਰੀਕਨ।
ਮੂੰਹ ਅਮਰੀਕਨ, ਬਾਹਾਂ ਅਫਰੀਕਨ।
ਹੈਲੋ ਗਾਇਸ, ਅੱਜ ਅਸੀਂ ਖਾਣ ਲੱਗੇ ਹਾਂ ਪੂੜੀਆਂ, ਜੋ ਕਿ ਤੁਸੀਂ ਕਦੇ ਖਾਧੀਆਂ ਹੋਣੀਆਂ। ਆ ਰਿਹਾ ਅਚਾਰ, ਆ ਕੀ ਤੁਸੀਂ ਪਰਠਾ।
ਦੇਖ ਲਓ, ਆਖੇ ਪੂੜੀਆਂ ਤੁਸੀਂ ਕਦੇ ਖਾਧੀਆਂ ਹੀ ਨਹੀਂ ਹੋਣੀਆਂ। ਉਹ ਯਾਰ ਕਿਹੋ ਜਿਹੀ ਆ ਯਾਰ ਇਹ। ਉਹ ਯਾਰ ਚੱਲ ਮੰਨਿਆ ਰੰਗ ਰੂਪ ਤਾਂ ਰੱਬ ਦੀ ਦੇਣ ਆ, ਦੁਨੀਆ ਤੇ ਪੰਜ ਸੱਤ ਹੀ ਆ। ਉਹ ਇਹਦੀ ਤਾਂ ਆਵਾਜ਼ ਵੀ ਫਟੇ ਸਪੀਕਰ ਵਰਗੀ ਆ। ਉਹ ਯਾਰ ਸੱਚੀ ਯਾਰ ਲੋਕਾਂ ਨੇ ਐਵੇਂ ਇਹਨਾਂ ਨੂੰ ਸਿਰੇ ਚੜ੍ਹਾ ਰੱਖਿਆ। ਉਹ ਇਹ ਪੰਜ ਸੱਤ ਹੈਗੇ ਕਾਲੇ ਪੀਲੇ ਜੇ, ਉਹ ਸਾਲਿਆਂ ਨੇ ਤਾਂ ਸੱਚੀ ਜੀਣਾ ਦੁੱਭਰ ਕਰ ਰੱਖਿਆ। ਸਾਰਾ ਦਿਨ ਬਸ ਇਹਨਾਂ ਦੀਆਂ ਵੀਡੀਓ ਸਾਹਮਣੇ ਆਈ ਜਾਂਦੀਆਂ।
ਹਾਂ।
कौन है ये लोग? कहाँ से आते हैं ये?
ਏ ਬਾਬਾ ਨੀਵਿਆਂ ਰੁੱਖਾਂ ਨੂੰ ਫਲ ਲਾਵੇ, ਓ ਅੱਧਾ ਪਿੰਡ ਸੁੱਖਾਂ ਸੁੱਖ ਦਾ, ਮੁੰਡਾ ਤਰਨਾ ਤਰੱਕੀ ਕਿਤੇ ਜਾਵੇ।
ਆਹ ਦੇਖ ਲਓ ਮਹਾਨ ਹਸਤੀ, ਉਹ ਸਾਰੇ ਲੋਕਾਂ ਦੇ ਪੈਸੇ ਖਾ ਕੇ ਕਿਵੇਂ ਸਾਰੇ ਭੈਣ ਭਰਾਵਾਂ ਨੇ ਹਾਥੀ ਵਰਗੀਆਂ ਸਿਹਤਾਂ ਬਣਾ ਰੱਖੀਆਂ। ਜਿਨ੍ਹਾਂ ਨੇ ਕੀਤੇ ਆ ਮੇਰੇ ਵਰਗਿਆਂ ਨੇ ਪੈਸੇ ਸੈਂਡ, ਤੇ ਉਹਨਾਂ ਦੀਆਂ ਸ਼ਕਲਾਂ ਕੰਗਾਰੂ ਵਰਗੀਆਂ ਹੋਈਆਂ ਪਈਆਂ।
ਮੇਰੇ ਨਾਲੋਂ ਚੰਗੀਆਂ ਬੇਗਾਨੀਆਂ ਤਾਂ ਆਜਾ ਬਹਿ ਕੇ ਕਰ ਲੈਨੇ ਆਂ ਨਿਬੇੜੇ।
4 ਦਿਨ ਹਲੇ ਵਿਆਹ ਨੂੰ ਹੋਏ ਆ ਤੇ ਇਹ ਨਿਬੇੜੇ ਕਰਨ ਨੂੰ ਫਿਰਦੀ ਆ ਹੁਣ। ਲੱਗਦਾ ਹੁਣ ਚੌਥੇ ਵਿਆਹ ਦੀ ਤਿਆਰੀ 'ਚ ਆ। ਉਹ ਇਹ ਤਾਂ ਹਲੇ ਕੁਛ ਵੀ ਨਹੀਂ, ਆਹ ਵੀਡੀਓ ਦੇਖੋ।
I don't care ਦੁਨੀਆ ਕੀ ਬੋਲਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ, ਮੈਂ ਕਰਦਾ ਫਲਾਏ ਫਿਰਦਾ, ਫਲਾਏ।
ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਰੂ, ਮੈਂ ਕਰਦਾ ਫਲਾਏ ਫਿਰਦਾ।
ਦੇਖ ਲਓ, ਖਸਮ ਦੀ ਮੂੰਹ ਤੇ ਹੀ ਬੇਇੱਜ਼ਤੀ, ਅਖੇ ਕਈ ਮੂੰਹ ਚੱਕੀ ਫਿਰਦੇ ਨੇ ਤਾਂਹ ਨੂੰ। ਓਏ ਕੰਜਰਾ, ਡੁੱਬ ਕੇ ਮਰ ਜਾ ਤੂੰ, ਤੈਨੂੰ ਦੁਨੀਆ ਤੇ ਕੋਈ ਕੁੜੀ ਨਹੀਂ ਲੱਭੀ? ਆ ਕਿਵੇਂ ਦਰਿਆਈ ਘੋੜੇ ਪਿੱਛੇ ਤੂੰ ਪਾਗਲ ਹੋਇਆ ਫਿਰਦਾ?
ਦਰਿਆਈ ਘੋੜੇ।
ਚੱਲ ਪੂਜਾ, ਬਾਕੀ ਗੱਲਾਂ ਛੱਡ ਤੇ ਸਹੀ ਸਹੀ ਦੱਸੀਂ ਹੁਣ, ਜਿਹੜਾ ਪੈਸਾ ਤੂੰ ਲੋਕਾਂ ਤੋਂ ਭੀਖ ਮੰਗ ਕੇ ਇਕੱਠਾ ਕੀਤਾ ਸੀ, ਉਹ ਪੈਸੇ ਦਾ ਤੂੰ ਲਿਆ ਕੀ ਸੀ?
नीयत में खोट साफ नजर आता है।
ਇਹ ਤੁਹਾਡਾ ਖਰਚਾ ਕਿੰਨਾ ਕੁ ਹੋ ਜਾਂਦਾ?
70-80 ਹਜ਼ਾਰ ਮਹੀਨੇ ਦਾ।
70-80 ਹਜ਼ਾਰ ਖਰਚਾ? ਉਹ ਮੇਰੇ ਸਾਲਿਆ, ਤੂੰ ਕਿਹੜਾ ਕੋਈ ਕੈਂਸਰ ਦਾ ਮਰੀਜ਼ ਹੈ, ਹੈਂ? ਉਹ ਯਾਰ, ਉਹੋ ਜਿਹਾ ਇੰਟਰਵਿਊ ਲੈਣ ਵਾਲਾ ਉਹ ਕੰਜਰਾ, ਇਹ ਕਿਹੜਾ ਕੋਈ ਪੰਜਾਬ ਲਈ ਗੋਲਡ ਮੈਡਲ ਜਿੱਤ ਕੇ ਲਿਆਇਆ ਜਿਹਨੂੰ ਸਾਹਮਣੇ ਬਹਾ ਕੇ ਤੂੰ ਇੰਟਰਵਿਊ ਲਈ ਜਾਂਦਾ? ਉਹ ਯਾਰ, ਸੱਚੀ ਪੰਜਾਬ 'ਚ ਨਾ ਆ ਟੈਂਪੂਆਂ ਨੇ ਸੱਚੀ ਬੁਰਾ ਹਾਲ ਕਰ ਰੱਖਿਆ। ਉਹ ਪਹਿਲਾਂ ਕਹਿੰਦੇ ਸੀ ਵੀ ਪੰਜਾਬ 'ਚ ਇੱਟ ਪੱਟੋ ਤੇ ਇੱਕ ਸਿੰਗਰ ਨਿਕਲਦਾ, ਤੇ ਹੁਣ ਸਾਲਾ ਇੱਟ ਪੱਟੋ, ਥੱਲੇ ਤਿੰਨ ਚਾਰ ਟੈਂਪੂ ਬੈਠੇ ਹੁੰਦੇ ਆ।
बात तो सही है।
ਕੱਪੜੇ ਵੀ ਤੁਹਾਡੇ ਵਧੀਆ ਹੈ ਨਾ, ਚੱਕਵੇਂ ਤੋਂ ਚੱਕਵੇਂ ਪਾਏ ਹੁੰਦੇ ਆ, ਉਹ ਕਿੱਥੋਂ ਲੈਂਦੇ ਹੋ ਤੇ ਉਹ ਕਿੰਨੇ ਕੁ ਖਰਚਾ ਕੱਪੜਿਆਂ ਤੇ ਕਰ ਦਿੰਦੇ ਹੋ?
ਓਏ ਕੰਜਰਾ, ਕਿਉਂ ਪੰਪ ਦਈ ਇਹਨਾਂ ਨੂੰ? ਚੱਕਵੇਂ ਕੱਪੜੇ ਤਾਂ ਬਾਹਲੇ ਹੁੰਦੇ ਆ। ਆਹ ਦੇਖ ਲਓ ਮੇਰੇ ਸਾਲੇ ਟੈਂਪੂ ਦੇ ਕੱਪੜੇ।
ਕੁਝ ਲੋਕਲ ਸਟੋਰਸ ਨੇ ਹਨਾ, ਲੁਧਿਆਣੇ 'ਚ ਬਹੁਤ ਵਧੀਆ ਲੋਕਲ ਸਟੋਰਸ ਨੇ।
तौबा, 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 सारा मूड खराब कर दिया।
ਤੋਬਾ ਯਾਰ, ਮਜ਼ਾ ਆ ਗਿਆ, ਮਜ਼ਾ। ਅੱਛਾ, ਵਾਕਈ ਯਾਰ, ਪਹਿਲੇ ਇਦਾਂ ਹੀ ਹੁੰਦਾ ਸੀ, ਲੋਕੀ ਇੰਨੇ ਕੁ ਸਿੰਗਰ ਹੋ ਗਏ ਸਨ, ਇੰਨੇ ਕੁ ਸਿੰਗਰ ਹੋ ਗਏ ਪੰਜਾਬ ਦੇ, ਹਨਾ?
ਪੰਜਾਬ ਦੇ, ਹਾਂ, ਬਹੁਤ ਜ਼ਿਆਦਾ ਸਿੰਗਰ ਸੀ।
ਇੱਧਰੋਂ ਦੇਖੋ ਨਵੇਂ ਸਿੰਗਰ ਦਾ ਗਾਣਾ ਆ ਰਿਹਾ, ਇੱਧਰੋਂ ਦੇਖੋ ਪੰਜਾਬ 'ਚ ਨਵੇਂ ਸਿੰਗਰ ਦਾ ਗਾਣਾ ਆ ਰਿਹਾ। ਤੇ ਹੁਣ ਦੇਖੋ ਤੁਸੀਂ ਜਿਹੜੇ ਮਤਲਬ ਕਿ ਉਹਨਾਂ ਦਾ ਨਾਂ ਪਾਇਆ
ਲੇਕਿਨ ਵੇਖ ਲਓ ਨਾ, ਨਸ਼ਿਆਂ ਨੇ ਬੜਾ ਪੰਜਾਬ ਨੂੰ ਪਿੱਛੇ ਕਰ
ਪਿੱਛੇ ਕਰ ਦਿੱਤਾ, ਹਾਂ। ਅੱਛਾ, ਇਹ ਮੋਸਟਲੀ ਲੋਕ ਉਹਨਾਂ ਨੇ ਆਪਣਾ ਕਲਚਰ, ਆਪਣੇ ਆਪ ਨੂੰ ਇਸ ਤਰ੍ਹਾਂ ਦਾ ਕਰ ਲਿਆ ਕਿ ਉਹ ਖੁਦ ਆਪਣੇ ਆਪ ਨੂੰ ਇਹ ਚੀਜ਼ ਕਹਿਲਵਾਣ ਤੇ ਮਜਬੂਰ ਕਰਦੇ ਨੇ।
ਹਾਂ, ਐਵੇਂ।
ਕਿਉਂਕਿ ਆਪਣੀ ਡਰੈਸਿੰਗ ਇਸ ਤਰ੍ਹਾਂ ਦੀ ਕਰਨਗੇ, ਆਪਣੇ ਆਪ ਨੂੰ ਮੇਨਟੇਨ ਇਸ ਤਰ੍ਹਾਂ ਦਾ ਕਰਨਗੇ ਕਿ ਲੋਕ ਤੁਹਾਨੂੰ ਇਹ ਚੀਜ਼ ਬੋਲਣ ਤੇ ਮਜਬੂਰ ਹੋ ਜਾਂਦੇ ਨੇ।
ਐਵੇਂ ਹੀ ਹੈ ਬਿਲਕੁਲ। ਫੇਮ ਹਾਸਲ ਕਰਨ ਦੀ ਖਾਤਰ ਵੇਖ ਲਓ ਨਾ, ਚੰਗੇ ਭਲਾ ਬੰਦਾ ਏ, ਕੁਛ ਵੀ ਬਣ
ਉਹ ਕੁਛ ਵੀ ਬਣ ਜਾਂਦਾ ਹੈ। ਉਹ ਐਵੇਂ ਲੜਕੀਆਂ ਵਾਲੇ ਕੱਪੜੇ ਪਾ ਰਿਹਾ ਤੇ ਆਪਣੇ ਆਪ ਨੂੰ ਸ਼ੋਅ ਆਫ ਕਰਾ ਰਿਹਾ, ਫਿਰ ਬਕਾਇਦਾ ਪੋਡਕਾਸਟ 'ਚ ਜਾ ਕੇ ਆਪਣੀ ਡਿਟੇਲ ਸਾਰੀ ਦੱਸ ਰਿਹਾ ਯਾਰ। ਇਹ ਦੇਖੋ ਤੁਸੀਂ, ਬੜੀ ਗੱਲ ਹੈ।
ਲੇਕਿਨ ਫਿਰ ਵੀਰ ਵੀ ਤੇ ਵਧੀਆ ਕਰਦਾ ਨਾ।
ਫਿਰ ਵੀਰ ਵਾਕਈ ਯਾਰ, ਕਾਮੇਡੀ
ਨਾਮ ਵੀ ਚੰਗਾ ਰੱਖਿਆ, ਨਾਮ ਵੀ ਇਹਨਾਂ ਦਾ ਚੰਗਾ ਰੱਖਿਆ ਤੇ ਕਰਦਾ ਵੀ ਵਧੀਆ।
ਤੇ ਵਾਕਈ ਯਾਰ, ਫਿਰ ਜਿਨ੍ਹਾਂ ਦੀ ਕਰਨੀ ਬਣਦੀ ਹੈ, ਫਿਰ ਉਹਨਾਂ ਦੀ ਸਹੀ ਕਰਦਾ। ਅੱਛਾ, ਉਹ ਵੇਖਿਆ ਜਿਨ੍ਹਾਂ ਤਿੰਨਾਂ ਭੈਣ ਭਰਾਵਾਂ ਦੀਆਂ ਸਿਹਤਾਂ ਇੱਕੋ ਜਿਹੀਆਂ ਸੀ?
ਹਾਂ।
ਕਹਿੰਦਾ ਇਹਨਾਂ ਤਿੰਨਾਂ ਨੂੰ ਇੱਕੋ ਜਿਹਾ। ਅੱਛਾ, ਉਹਦੇ ਇਲਾਵਾ ਵੇਖਿਆ
ਹਾਥੀ ਕਹਿੰਦਾ ਤਿੰਨਾਂ ਨੇ ਹਾਥੀ ਪਾਲੇ ਹੋਏ ਨੇ।
ਉਹ ਮੂੰਹ ਤੇ ਹੀ ਕਹਿੰਦੇ ਉਹ ਉੱਡ ਕੇ ਫਲਾਈ ਕਰਕੇ ਆਪਣੇ ਬੰਦੇ ਦੀ ਕਹਿੰਦਾ ਮੂੰਹ ਤੇ ਹੀ ਬੇਇੱਜ਼ਤੀ ਕਰੀ ਜਾਣ।
ਕਰੀ ਜਾ ਰਹੀ। ਚੌਥੇ ਦੀ ਕਹਿੰਦਾ ਤਿਆਰੀ ਕਰ ਰਹੀ ਹਾਂ ਹੁਣ।
ਚੌਥੇ ਦੀ ਤਿਆਰੀ ਕਰ
ਤਿੰਨਾਂ ਨੂੰ ਕਹਿੰਦੀ ਪੂਰਾ ਕਰ ਦਿੱਤਾ, ਹੁਣ ਚੌਥੇ ਦੀ ਤਿਆਰੀ 'ਚ ਹੈ।
ਵਧੀਆ ਯਾਰ, ਮਜ਼ਾ ਆ ਗਿਆ ਵੀਡੀਓ ਵੇਖ ਕੇ।
ਤੇ ਯਕੀਨਨ ਜਿੰਨਾ ਇੰਜੋਏ ਅਸੀਂ ਕਰਦੇ ਹੋਵਾਂਗੇ, ਸਾਡੇ ਵੀਰ ਭੈਣ ਭਰਾ ਵੀ ਓਨਾ ਹੀ ਇੰਜੋਏ ਕਰਦੇ ਹੋਣਗੇ। ਤੇ ਬਾਕੀ ਮੈਂ ਆਪਣੇ ਵੀਰਾਂ ਭੈਣਾਂ ਦਾ ਬਹੁਤ ਜ਼ਿਆਦਾ ਸ਼ੁਕਰ ਅਦਾ ਕਰਦੀ ਹਾਂ, ਸਾਡੇ ਵੀਰ ਭੈਣ ਭਰਾ ਸਾਨੂੰ ਸਪੋਰਟ ਕਰ ਰਹੇ ਨੇ, ਸਾਨੂੰ ਪਿਆਰ ਦੇ ਰਹੇ ਨੇ। ਇਸ ਤਰ੍ਹਾਂ ਹੀ ਸਾਨੂੰ ਆਪਣਾ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿੰਦੇ ਰਹੋ। ਅਗਰ ਤੁਸੀਂ ਸਾਨੂੰ ਆਪਣਾ ਪਿਆਰ ਦਿੰਦੇ ਹੋ, ਸਾਡੀਆਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਪਸੰਦ ਕਰਦੇ ਹੋ ਨਾ, ਸਾਨੂੰ ਕਮੈਂਟ ਕਰਕੇ ਦੱਸਦੇ ਹੋ, ਤੇ ਸਾਡਾ ਦਿਲ ਕਰਦਾ ਅਸੀਂ ਆਪਣੇ ਵੀਰਾਂ ਭੈਣਾਂ ਵਾਸਤੇ ਅੱਛੀ ਤੋਂ ਅੱਛੀ ਵੀਡੀਓ ਬਣਾ ਕੇ ਲੈ ਕੇ ਆਈਏ। ਤੇ ਅਗਰ ਤੁਸੀਂ ਕਿਸੇ ਹੋਰ ਵੀਡੀਓ ਦੇ ਉੱਤੇ ਵੀ ਰਿਐਕਸ਼ਨ ਦੇਖਣਾ ਚਾਹੁੰਦੇ ਹੋ, ਤੇ ਤੁਸੀਂ ਸਾਨੂੰ ਉਹਦਾ ਵੀ ਲਿੰਕ ਸੈਂਡ ਕਰ ਸਕਦੇ ਹੋ, ਅਸੀਂ ਉਹਦੇ ਤੇ ਵੀ ਰਿਐਕਸ਼ਨ ਦਾਂਗੇ। ਬਾਕੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਲਦੇ ਹਾਂ ਏਦਾਂ ਕਿਸੇ ਹੋਰ ਅੱਛੀ ਜਿਹੀ ਵੀਡੀਓ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ, ਰੱਬ।